ਅੱਛੀ ਗੱਲ ਕੀ ਹਾਲ ਚਾਲ ਵੈਲਕਮ ਬੈਕ ਟੂ ਮਾਈ ਨਿਊ ਵਲੋਗ ਥਿਸ ਸਾਈਡ ਇਸ ਜਰਮਨਪ੍ਰੀਤ ਸਿੰਘ ਤੁਸੀਂ ਦੇਖ ਰਹੇ ਹੋ ਰਮਨ ਪੰਜਾਬੀ ਤੜਕਾ ਅੱਪਾ ਇਸ ਟਮ ਖੜੇ ਹੋਏ ਆ ਜੀ ਕੁਰਸ਼ੇਤ ਦਾ ਰਾਜਸੀ ਕੁਸ਼hetra ਕੁਮਧਾ ਕੁਮਧਵਤੀ ਉਹ ਜਾਇਕੇ ਵਧੀਆ ਉਹ ਜੀ ਰੋਟੀ ਵਧੇ ਉਹ ਤੇ ਸਟਾਲ ਤੁਹਾਡੇ ਲਈ ਲੈ ਕੇ ਆ ਰਹੇ ਆ ਸਾਹਮਣੇ ਮੇਰੇ ਤੁਸੀਂ ਦੇਖ ਰਹੇ ਹੋ ਇੱਥੇ ਆ ਗਏ ਮੰਕ ਭੋਜਨ ਵਾਲੇ ਗੜ ਜਿਹਾ ਖਾਣਾ ਫੋਨ ਨੰਬਰ ਉੱਪਰ ਮੈਂਸ਼ਨ ਹੈਗਾ ਫੋਨ ਨੰਬਰ ਤੇ ਤੁਸੀਂ ਗੱਲ ਕਰਕੇ ਲੋਕੇਸ਼ਨ ਲੈ ਸਕਦੇ ਹੋ ਉਧਰ ਵਾਲੀ ਤੁਹਾਨੂੰ ਦੱਸਦੀ ਇੱਥੇ ਜਿਹੜਾ ਤੁਸੀਂ ਨਾਸ਼ਤੇ ਦੇ ਵਿੱਚ ਆਉਂਗੇ ਨਾ ਤੁਹਾਨੂੰ ਰਾਜਮਾ ਚਾਵਲ ਲਾਲੂ ਦੇ ਪਰੌਂਠੇ ਮਿਲ ਜਾਣਗੇ ਮਿਕਸ ਵੈਜ ਮਿਲ ਜੇਗੀ ਤਵਾ ਰੋਟੀ ਮਿਲ ਜੇਗੀ ਦੁਪਹਿਰ ਦਾ ਟਾਈਮ ਹੋਇਆ 1:00 ਵਜੇ ਦਾ ਆਪਾਂ ਇੱਥੇ ਲੰਚ ਕਰਾਂਗੇ ਦੇਖਦਾ ਕੀ ਕੁਝ ਬਣਾਇਆ ਸੋ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ ਮੈਡਮ ਨਾਲ ਚਲ ਕੇ ਗੱਲਬਾਤ ਕਰਦੇ ਆ ਲੈਟਸ ਗੋ ਅਜੇ ਸੀਕਲ ਮੈਮ ਕੈਸੇ ਹੋ ਜੀ ਠੀਕ ਹੋ ਜੀ ਮੈਮ ਕਿਆ ਕੁਝ ਬਣਾ ਰਹੇ ਹੋ ਕਿਆ ਕੁਝ ਖਿਲਾ ਰਹੇ ਹੋ ਕੁਸ਼ੇਤਰ ਵਾਲਾ ਕੋ ਜੀ ਆਜਾ ਅਸੀਂ ਨੇ ਬਣਾ कड़ी पकौड़ा अच्छा जी अच्छा कितने की प्लेट है जी दाल कड़ी चावल की चावल प्लेट साठ रुपए कितनी रोटी देते जी उसमें? जी उसमें रोटी रोटी और दाल है जी खाने के लिए आना कहाँ पड़ेगा जी ये को टाइमिंग क्या रहती है आप सुबह आठ से पाँच बजे तक संडे मंडे एवरी डे ओपन संडे को छुट्टी रहती है ठीक तो है ठीक तो है तो मैम आप कितने छह महीने से आपके पास बढ़िया अच्छा। मतलब अच्छे है जी। तो कुरुक्षेत्र अपने लिए एक वीडियो लाइक करते हो तो मैडम हमें क्या खिलाओगे तो आप ही बनाते हो रोटी आप ही बनाते हो ठीक है ठीक है मैम बैठे पीछे ये साथ में आपके साथ में

तो को क्या खिलाओगे घूम फिर के वही बात हम कड़ी, कड़ी चोल खाएंगे दिखाओगे कड़ी खाओ दिखाओगे जी, हाँ जी, हाँ जी। लगा दिखाओ देखो यार चावल है जी तो सारा घर से तैयार करके लेते हो यहीं पे बनाते हो यहीं पे बनाते हो सुबह आठ बजे आके शुरू कितने बजे कर लेते हो जी तो यहाँ पे शुरू कितने बजे कर देते हो खिलाना ਕਿਲਾਣਾ ਜੀ ਹਮ ਤੋ 9 ਵਜੇ ਕਰ ਦਤੇ ਹੈ ਫਿਰ ਸ਼ੁਰੂ ਹੋ ਜਾਤੇ ਹੈ। ਯਾ ਦੇਖੋ ਨਾ ਇਹ ਚਾਵਲ ਆ ਗਏ ਨੇ ਇਹ ਦਾਲ ਆ ਗਈ ਆ। ਤੇ ਇਹ ਆ ਗਈ ਕੜੀ। ਕੋਕੋੜੇ ਪਏ ਹੋਇਆ ਕੜੀ ਦੇ ਵਿੱਚ। ਇਹ ਮੇਰਾ ਪਸੰਦ ਹੈ। ਹਾਈ ਬਬੂ। ਇਹ ਸਲਾਦ ਆ ਗਿਆ ਸਾਡੀ ਪਲੇਟ ਤਿਆਰ ਹੋ ਰਹੀ ਹੈ ਜੀ। ਇਹ ਦੇਸੀ ਕੀ ਲਗਾਤੇ ਹੋ? ਡਾਲਡਾ ਕੀ ਲਗਾਤੇ ਇਸਪੇ? ਦੇਸੀ ghee। ਦੇਸੀ ghee ਵਾਲੀ ਰੋਟੀ ਆ ਰਹੀ ਹੈ ਇਹ ਨਾਲ। ਠੀਕ ਹੈ ਕਿਹੜਾ ਸਾਡੀ ਰੋਟੀ ਆ ਗਈ ਹੈ ਜੀ ਪਲੇਟ ਆ ਗਈ ਹੈ ਇਹ ਆਈ ਹੈ ਦਾਲ ਕਾਲੀ-ਪੀਲੀ ਦਾਲ ਹੈ ਬਿਲਕੁਲ ਘਰ ਵਾਲਾ ਟੇਸਟ ਹੋਏਗਾ ਦੇਖਣ ਜੀ ਘਰ ਵਾਲੀ ਲੱਗ ਰਹੀ ਹੈ ਹਮ ਇਹ ਆ ਗਿਆ ਕੜੀ ਪੂੜਾ ਪੂੜਾ ਸਾਹੀ ਦੇਖੋ ਬਿਨਾ ਵੱਡਾ ਚੈਸ ਟੂ एवरीवन ਰਿਸਵਾਦਾ ਯਾਰ ਆਪਾਂ ਦੇਖਦੇ ਇਹਨਾਂ ਦੀ ਰੋਟੀ ਜਿਹੜੀ ਕਿ ਪਣੀ ਹੋਈ ਹੈ ਦੇਸੀ ਘੀ ਨਾਲ ਆਵੇ ਸੁਆਦ ਹੈ ਛੋਟੀ ਜਿਹੀ ਗੱਲ ਦੱਸਾਂ ਸਾਨੂੰ ਪਤਾ ਯਾਰ ਸਾਡੇ ਘਰੇ ਲੇਡੀਆਂ ਹੁੰਦੀਆਂ ਲੇਡੀਆਂ ਕਿੰਨਾ ਵਧੀਆ ਰੋਟੀਆਂ ਬਣਾਉਂਦੀਆਂ ਜੇ ਘਰੇ ਰੋਟੀ ਵਧੀਆ ਬਣਦੀ ਤੇ ਬਾਹਰ ਕਿਤਾ ਮਾੜੀ ਹੋ ਸਕਦੀ ਹੈ ਓਵਰ ਆਲ ਦੇਖਿਆ ਜਾ ਬਿੱਤੇ ਤੇ ਲੇਡੀਆਂ ਲੱਗੀ ਹੋਈਆਂ ਕਾਫੀ ਵਧੀਆ ਬਣੀ ਹੋਈ ਰੋਟੀ ਕਾਫੀ ਵਧੀਆ ਬਣੀ ਹੋਈ ਆਕੜੀ ਬਾਕੀ ਪਕੌੜਾ ਦੇਖਦੇ ਹਾਂ ਛੋਲਾ ਛੋਲਾ ਬਾਕੀ ਜੇ ਘਰ ਦੀ ਰੋਟੀ ਖਾਣਾ ਚਾਹੁੰਦੇ ਹੋ ਨਾ ਮਨੇ ਲੱਗਦਾ ਇਹਦੇ ਨਾਲੋਂ ਵਧੀਆ ਪੁਆਇੰਟ ਕੋਈ ਹੋਣਾ ਕੋਈ ਤੇਰ ਜੇ ਕੋਈ ਹੈਗਾ ਕਮੈਂਟ ਕਰਕੇ ਜਰੂਰ ਦੱਸੋ ਸਾਰੇ ਬੜਾ ਵਧੀਆ ਪੁਆਇੰਟ ਵਾਂ ਤੁਹਾਨੂੰ ਕਾਫੀ ਵਧੀਆ ਦੱਸਿਆ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੀ ਸਾਡੀ ਰਿਕਮੈਂਡ ਕਿਵੇਂ ਦੀ ਲੱਗੀ ਐਵੇਂ ਤੇ ਜੇ ਹੋਰ ਵੀਡੀਓ ਸਾਨੂੰ ਦੇਖਣਾ ਚਾਹੁੰਦੇ ਹੋ ਨਾ ਸਾਨੂੰ YouTube Instagram ਐਂਡ Facebook ਤੇ ਫੋਲੋ ਕਰ ਲਿਓ ਮਿਲਦੇ ਆ ਨਵੀਂ ਵੀਡੀਓ ਨੂੰ ਸਾਨੂੰ ਪਿਆਰ ਭਰਿਸ਼ਟ ਸ਼ਸ਼ਿਆ ਨਾਮ ਰੱਖਾ ਬਾਈ ਬਾਏ